ਨਰੇਗਾ ਰੁਜ਼ਗਾਰ ਪ੍ਰਾਪਤ ਯੂਨੀਅਨ ਦੇ ਵੱਲੋਂ ਸਥਾਨਕ ਬੀਡੀਪੀਓ ਦਫ਼ਤਰ ਵਿਖੇ ਨਰੇਗਾ ਅਮਲੇ ਨੂੰ ਅੰਦਰ ਤਾੜ ਕੀਤਾ ਗਿਆ ਰੋਸ ਪ੍ਰਦਰਸ਼ਨ। ਤਸਵੀਰਾਂ ਜਲਾਲਾਬਾਦ ਦੇ ਬੀਡੀਪੀਓ ਦਫ਼ਤਰ ਤੋਂ ਅੱਜ ਦਿਨ ਬੁੱਧਵਾਰ ਦੁਪਹਿਰ ਬਾਰਾਂ ਵਜੇ ਸਾਹਮਣੇ ਆਈਆਂ, ਜਦ ਨਰੇਗਾ ਰੁਜ਼ਗਾਰ ਪ੍ਰਾਪਤ ਯੂਨੀਅਨ ਦੇ ਵੱਲੋਂ ਨਰੇਗਾ ਅਮਲੇ ਨੂੰ ਬੀਡੀਪੀਓ ਦਫ਼ਤਰ ਦੇ ਵਿੱਚ ਅੰਦਰ ਤਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਰੋਸ ਜ਼ਾਹਰ ਕਰਦੇ ਹੋਏ ਨਰੇਗਾ ਰੁਜ਼ਗਾਰ ਪ੍ਰਾਪਤ ਯੂਨੀਅਨ ਦੇ ਮੈਂਬਰਾਂ ਨੇ ਕਿਹਾ ਕਿ ਇੱਥੇ ਭ੍ਰਿਸ਼ਟਾਚਾਰ ਚੱਲਦਾ ਹੈ ਅਤੇ ਭ੍ਰਿਸ਼ਟਾਚਾਰ ਦੇ ਚੱਲਦਿਆਂ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ, ਜਿਸ ਦੇ ਰੋਸ ਵਜੋਂ ਉਹਨਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਨਰੇਗਾ ਰੁਜ਼ਗਾਰ ਪ੍ਰਾਪਤ ਯੂਨੀਅਨ ਦੇ ਵੱਲੋਂ ਇੱਕ ਮੰਗ ਪੱਤਰ ਵੀ ਬੀਡੀਓ ਦਫ਼ਤਰ ਦੇ ਕਰਮਚਾਰੀਆਂ ਨੂੰ ਸੌਂਪਿਆ ਗਿਆ, ਜਿਸ ਦੇ ਵਿੱਚ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਧਰਨਾਕਾਰੀਆਂ ਨੇ ਕਿਹਾ ਹੈ ਕਿ ਜੇਕਰ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਆਉਂਦੇ ਸਮੇਂ ਦੇ ਵਿੱਚ ਦੁਬਾਰਾ ਤੋਂ ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਵਿੱਚ ਜਿਨ੍ਹਾਂ ਨੇ ਰਾਜਨੀਤੀ ਸ਼ਹਿ ਤੇ ਨਰੇਗਾ 'ਚ ਅੜਚਨ ਪੈਦਾ ਕੀਤੀ, ਜਿਨ੍ਹਾਂ ਨੂੰ ਦੋ ਮਹੀਨੇ ਪਹਿਲਾਂ ਕੰਮ ਦਿੱਤਾ ਜਾ ਸਕਦਾ ਸੀ, ਉਹਨਾਂ ਨੂੰ ਹੁਣ ਕੰਮ ਦਿੱਤਾ ਜਾ ਰਿਹਾ ਹੈ। ਉਹਨਾਂ ਦੇ ਵਿੱਚ ਹੀ ਗ੍ਰਾਮ ਸੇਵਕ ਸੰਦੀਪ ਕੁਮਾਰ ਏ, ਗ੍ਰਾਮ ਸੇਵਕ ਮੈਡਮ ਰਿੰਪੀ ਏ, ਗ੍ਰਾਮ ਸੇਵਕ ਸੁਨੀਲ ਕੁਮਾਰ ਏ, ਜਿਨ੍ਹਾਂ ਦੇ ਕੋਲ ਦੋ ਦੋ ਮਹੀਨਿਆਂ ਦੀ ਮ- ਡਿਮਾਂਡ ਪਈ ਏ। ਪਰ ਜਾਂ ਤਾਂ ਪੈਸਿਆਂ ਦੀ ਮੰਗ ਏ ਜਾਂ ਰਾਜਨੀਤੀ ਸ਼ਹਿ ਸਪਸ਼ਟ ਏ, ਕਿਉਂਕਿ ਅਲੱਗ-ਅਲੱਗ ਟਿਊਨਿੰਗ ਹੈ। ਕਦੇ ਕਹਿੰਦੇ ਨੇ ਵੀ ਅ, ਗੋਲਡੀ ਸਾਹਿਬ ਨੇ ਰੋਕਿਆ, ਕਦੇ ਸਰਕਾਰ ਨੇ ਰੋਕਿਆ, ਕਦੇ ਕਿਹਨਾਂ ਨੇ ਰੋਕਿਆ ਹੈ, ਬਲਕਿ ਬਹਾਨਾਖੋਰੀ ਬਣਾਈ ਜਾ ਰਹੀ ਹੈ। ਇਹਨਾਂ ਤਿੰਨਾਂ ਦੇ ਕਾਰਨ ਅੱਜ ਦਾ ਜਿਹੜਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਬੀਡੀਓ ਵੱਲੋਂ ਬਕਾਇਦਾ ਕਿਹਾ ਗਿਆ ਸੀ ਕਿ ਮੇਰੇ ਵੱਲੋਂ ਕੋਈ ਮੁਸ਼ਕਲ ਨਹੀਂ, ਮੈਂ ਚਲਵਾਵਾਂਗਾ ਕੰਮ। ਪਰ ਇਹਨਾਂ ਤਿੰਨਾਂ ਨੇ ਤਾਂ ਜੇਕਰ ਬੀਡੀਓ ਵੀ ਕਾਹਦਾ, ਜੇ ਤੇਰਾ ਇੱਕ ਗ੍ਰਾਮ ਸੇਵਕ ਕਹਿਣਾ ਨਾ ਮੰਨਣ, ਉਹੀ ਗੜਬੜੀ ਕਰ ਦੇਣ, ਉਹੀ ਸਾਰਾ ਤਹਿਸ ਨਹਿਸ ਕਰ ਦੇਣ ਤੇ ਸਾਨੂੰ ਆ ਕੇ ਮਜਬੂਰ ਹੋ ਕੇ ਚੋਣ ਜਾਬਤੇ ਦੇ ਵਿੱਚ ਧਰਨਾ ਲਾਣਾ ਪੈ ਜਾਵੇ, ਤਾਂ ਬਈ ਉਹਨਾਂ ਦੇ ਖਿਲਾਫ ਤੂੰ ਕਾਰਵਾਈ ਕਰਨੀ ਸੀ। ਅਸੀਂ ਬੀਡੀਓ ਨੂੰ ਵਫਦ ਮਿਲੇ ਆ ਕਿ ਆ ਭ੍ਰਿਸ਼ਟਾਚਾਰੀ ਅੰਦਰ ਬੈਠਾ ਹੈ, ਜਿਹੜਾ ਪੈਸੇ ਵੱਟ ਕੇ ਮੋਟੇ ਦਿੰਦਾ ਹੈ, ਅ, ਬਗੀਚਾ ਸਿੰਘ, ਜਿਹਦੇ ਖਿਲਾਫ ਠੋਸ ਸਬੂਤ ਨੇ ਕਿ ਆਨਲਾਈਨ ਹਾਜ਼ਰੀ ਦੋ ਬੰਦਿਆਂ ਦੀ ਹੈ, ਪੈਸੇ ਦਸ ਬੰਦਿਆਂ ਦੇ ਪਾਏ ਗਏ ਨੇ। ਠੋਸ ਸਬੂਤ ਦਿੱਤੇ ਨੇ ਕਿ ਤਿੰਨ ਸੌ ਬੰਦੇ ਦੇ ਨਜਾਇਜ਼ ਪੈਸੇ ਪਾਏ ਨੇ। ਉਹ ਉਹ ਅਜੇ ਤੱਕ ਇੱਥੇ ਰਾਜ ਕੀਤੀ ਜਾਂਦਾ ਹੈ, ਅਜੇ ਤੱਕ ਪੈਸੇ ਲਈ ਜਾਂਦਾ ਹੈ। ਬੀਡੀਓ ਨਹੀਂ ਕਰ ਨਹੀਂ ਕਰ ਰਿਹਾ ਤੇ ਫਿਰ ਜ਼ਿੰਮੇਵਾਰ ਬੀਡੀਓ ਹੈ। ਡੀਸੀ ਨੂੰ ਸ਼ਿਕਾਇਤਾਂ ਕਰ ਚੁੱਕੇ ਹਾਂ, ਡੀਸੀ ਇਹਨਾਂ ਦੇ ਖਿਲਾਫ ਵੀ ਅਸੀਂ ਨਾ- ਨਾਅਰੇਬਾਜ਼ੀ ਕੀਤੀ ਹੈ। ਇਹ ਸਾਰੇ ਜ਼ਿੰਮੇਵਾਰ ਨੇ ਇਸ ਨਰੇਗਾ ਦੇ ਵਿੱਚ ਅਣਗਹਿਲੀ ਕਰਨ 'ਚ।
ਇਹ ਅੱਜ ਦਾ ਜਿਹੜਾ ਸਾਡਾ ਧਰਨਾ, ਜਿਹੜੇ ਨਰੇਗਾ ਦਾ ਅਮਲਾ ਹੈ, ਉਹ ਆਪ ਕੁਤਾਹੀ ਕਰ ਰਹੇ ਸੀ ਇਸ ਨਰੇਗਾ ਦੇ ਵਿੱਚ। ਸੋ ਉਹਨਾਂ ਨੂੰ ਅਸੀਂ ਅਰਜੈਂਟ ਘੇਰਿਆ ਹੋਇਆ, ਉਹਨਾਂ ਨੂੰ ਅੰਦਰ ਤਾੜਿਆ ਹੋਇਆ ਹੈ, ਕਿਉਂਕਿ ਇਕੱਤੀ ਮਾਰਚ ਨੂੰ ਇਹ ਸਾਲ ਖਤਮ ਹੋ ਜਾਣਾ ਹੈ ਤੇ ਜਿਹੜੇ ਨਰੇਗਾ ਦੇ ਕਾਮੇ ਨੇ, ਉਹਨਾਂ ਦੇ ਹੱਕਾਂ ਤੇ ਡਾਕਾ ਜਾਣਬੁੱਝ ਕੇ ਮਰਾ ਰਹੇ ਨੇ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਤਾਂ ਇਹਨਾਂ ਦੇ ਕਹਿਣ ਦਾ ਸੀ ਵੀ ਜਿਹੜੇ ਸਰਕਾਰ ਹੈ ਉਹ ਕੰਮ ਨਹੀਂ ਚਲਾਉਣਾ ਚਾਹੁੰਦੀ। ਇਹ ਕਾਨੂੰਨ ਹੈ, ਐਕਟ ਲੱਗਿਆ ਹੋਇਆ, ਮਤਲਬ ਕਾਊਂਟਰ ਕੰਟੈਕਟ ਲੱਗਿਆ ਹੋਇਆ ਹੈ। ਬਾਕੀ ਸਾਰੇ ਕੰਮ ਬੰਦ ਨੇ ਪਰ ਨਰੇਗਾ ਕੰਮ ਬੰਦ ਨਹੀਂ ਹੈਗਾ। ਸੋ ਇਸ ਵਾਸਤੇ ਇਹ ਸਿਰਫ ਪੈਸੇ ਲੈਣ ਖਾਤਰ, ਰਿਸ਼ਵਤ ਲੈਣ ਖਾਤਰ ਇਹ ਸਾਰਾ ਕੁਝ ਕੀਤਾ ਹੈ। ਸਾਡੀ ਚੇਤਾਵਨੀ ਇਹਨਾਂ ਨੂੰ ਵੀ ਅੱਗੇ ਤੋਂ ਇਹ ਕੋਈ ਗੜਬੜ ਕਰਨਗੇ ਤਾਂ ਜੇ ਹੁਣ ਪ- ਆ ਰਹੇ ਨੇ ਜਿਹੜੇ ਇਹਨਾਂ ਦਾ ਅਮਲਾ ਜਾਂ ਵੀਡੀਓ ਦਾ ਤਾਲਮੇਲ ਉਹਨੇ ਕੀਤਾ ਸਾਡੇ ਨਾਲ ਵੀ ਇਹਨਾਂ ਨੂੰ ਤੁਸੀਂ ਇੱਕ ਵਾਰ ਜੋ ਤੁਹਾਡੀਆਂ ਸ਼ਰਤਾਂ ਨੂੰ ਅਸੀਂ ਮੰਨ ਲੈਂਦੇ ਹਾਂ ਤੇ ਇਹ ਤੋਂ ਬਾਅਦ ਜੇ ਕਰਨਗੇ ਤੇ ਫਿਰ ਅਸੀਂ ਇਹਨਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ। ਪਰ ਤਿੰਨ ਚਾਰ ਇਹੋ ਜਿਹੇ ਬੰਦੇ ਨੇ ਜਿਹੜੇ ਮਹਾ ਕਰਪਟ ਨੇ, ਉਹਨਾਂ ਨੂੰ ਅਸੀਂ ਲਿਖਤੀ ਦੇਤਾ, ਜੇ ਸਸਪੈਂਡ ਨਾ ਕਰਨਗੇ ਤੇ ਫਿਰ ਲਗਾਤਾਰ ਅਸੀਂ ਨਰੇਗਾ ਵੱਲੋਂ ਇਹ ਪੱਕਾ ਇੱਥੇ ਧਰਨੇ ਲਾ ਕੇ ਤੇ ਉਹਨਾਂ ਨੂੰ ਸਸਪੈਂਡ ਕਰ, ਜਦੋਂ ਤੱਕ ਸਸਪੈਂਡ ਨਾ ਕਰਨਗੇ ਅਸੀਂ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ।
ਤੋਂ ਮੰਗ ਇਹ ਕਰਦੇ ਆ ਜੀ, ਕਿਉਂਕਿ ਜਿਹੜੇ ਪਿੰਡਾਂ ਵਾਲੇ ਸਰਪੰਚ ਸਨ, ਪੰਚਾਇਤਾਂ ਸਨ, ਉਹ ਹੁਣ ਭੰਗ ਹੋ ਚੁੱਕੀਆਂ ਨੇ, ਕਿ ਜਦੋਂ ਅਸੀਂ ਕੰਮ ਦੀ ਮੰਗ ਕਰਦੇ ਹਾਂ ਨਰੇਗਾ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ, ਤਾਂ ਇੱਥੇ ਜਦੋਂ ਆਉਣੇ ਆ ਤੇ ਇੱਥੋਂ ਦਾ ਜਿਹੜਾ ਅਮਲਾ ਹੈ ਤੇ ਇਹ ਕਹਿੰਦੇ ਨੇ ਕਿ ਜਿਹੜੇ ਪਹਿਲਾਂ ਵਾਲੇ ਮੇਟ ਹੈਗੇ ਨੇ ਉਹ ਹੀ ਹਾਜ਼ਰੀਆਂ ਲਗਾਉਣਗੇ। ਉਹ ਪਹਿਲਾਂ ਸਰਪੰਚਾਂ ਨੇ ਮੈ ਮੇਟ ਰੱਖੇ ਹੋਏ ਸੀ ਤੇ ਸਰਪੰਚਾਂ ਨੂੰ ਜਿਨ੍ਹਾਂ ਵੋਟਾਂ ਪਾਈਆਂ ਸੀ ਉਹ ਉਹਨਾਂ ਦੀ ਹਾਜ਼ਰੀਆਂ ਲਗਾਉਂਦੇ ਸਨ ਤੇ ਉਹ ਅਜੇ ਵੀ ਤ੍ਰਿਕ ਚੋਕ ਕਰ ਰਹੇ ਨੇ। ਤੇ ਸਾਡੀ ਮੰਗ ਪ੍ਰਸ਼ਾਸਨ ਕੋਲੋਂ ਇਹ ਹੈ ਕਿ ਨਰੇਗਾ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਕੰਮ ਚੱਲਦੇ ਨੇ, ਮਜ਼ਦੂਰ ਨਰੇਗਾ ਵਾਲਿਆਂ ਦੇ ਮਜ਼ਦੂਰਾਂ ਯੂਨੀਅਨ ਵੱਲੋਂ ਹੈਗੇ ਨੇ, ਉਹ ਸਾਡੇ ਮੇਟ ਬਣਾਏ ਜਾਵਣ ਤੇ ਉਹਨਾਂ ਨੂੰ ਕੰਮ ਦਿੱਤਾ ਜਾਵੇ ਜੀ।
ਕਹਿੰਦੇ ਅ, ਕੰਮ ਜਿਹੜਾ ਹੈਗਾ ਤੁਸੀਂ ਨਹੀਂ ਦੇ ਰਹੇ, ਹਾਜ਼ਰੀਆਂ ਗਲਤ ਲਾ ਰਹੇ ਹੋ, ਇੱਦਾਂ ਇੱਦਾਂ ਕਰ।
ਤੇ ਮੇਰੇ ਕੋਲ ਤਾਂ ਪਿੰਡ ਹੀ ਹੁਣ ਮਿਲਿਆ ਜੀ ਮੈਨੂੰ ਤਾਂ।
ਅੱਛਾ ਜੀ।
ਪਹਿਲਾਂ ਮੇਰੇ ਕੋਲ ਪਿੰਡ ਨਹੀਂ ਸੀ, ਪਹਿਲਾਂ ਹੋਰ ਜੀ ਆਰ ਐਸ ਕੋਲ ਸੀ।
ਇਹ ਆਰੋਪ ਕਾਹਤੋਂ ਤੁਹਾਡੇ ਤੇ ਲਾ ਰਹੇ, ਕੀ ਕਾਰਨ ਹੈ?
ਮੈਨੂੰ ਡਿਮਾਂਡ ਦੇ ਗਏ ਨੇ, ਡਿਮਾਂਡ ਮੈਂ ਆਪਦੇ ਏਪੀਓ ਸਾਹਿਬ ਦੇ ਸਾਈਨ ਕਰਵਾਤੇ, ਜੇਈ ਸਾਹਿਬ ਦੇ ਕਰਵਾਤੇ, ਆਪਦੇ ਕਰਤੇ, ਬੀਡੀਓ ਸਾਹਿਬ ਦੇ ਸਾਈਨ ਰਹਿੰਦੇ ਨੇ, ਬੀਡੀਓ ਸਾਹਿਬ ਪ੍ਰਬੰਧਕ ਦੇ ਸਾਈਨ ਰਹਿੰਦੇ ਨੇ ਜੀ।
ਜੀ ਜੀ।
ਉਹਨਾਂ ਦੇ ਸਾਈਨ ਹੋਣ ਤੋਂ ਬਾਅਦ ਉਹਨਾਂ ਦਾ ਕੰਮ ਨਿਕਲ ਜਾਏਗਾ।
ਇਹੀ ਕਾਰਨ ਹੈ ਦੇਰੀ ਦਾ? ਠੀਕ ਜੀ। ਸਰ, ਕੀ ਮੰਗ ਪੱਤਰ ਦਿੱਤਾ ਗਿਆ ਜੀ ਇਹਨਾਂ ਵੱਲੋਂ?
ਇਹਨਾਂ ਵੱਲੋਂ ਦਿੱਤਾ ਗਿਆ ਹੈ ਜੀ, ਇੱਕ ਬਗੀਚਾ ਸਿੰਘ ਵੱਲੋਂ ਹੈਗਾ ਸਸਪੈਂਡ ਕੀਤਾ ਜਾਏ ਜੀ, ਭ੍ਰਿਸ਼ਟਾਚਾਰੀ ਦੇ ਕੋਈ ਦੋਸ਼ ਹੈਗੇ ਨੇ ਜੀ। ਉਹ ਅੱਜ ਹੀ ਅਸੀਂ ਇਹ ਮਾਨਯੋਗ ਏਡੀ ਸਾਹਿਬ ਨੂੰ ਤੋਰ ਦਿੰਦੇ ਹਾਂ ਜੀ। ਅਗਲੀ ਲੋੜੀਂਦੀ ਕਾਰਵਾਈ ਹੈ, ਜੋ ਉਹਨਾਂ ਵੱਲੋਂ ਅਗਲਾ ਹੁਕਮ ਹੋਏਗਾ ਜੀ,
ਜੀ ਠੀਕ।
ਉਹ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਏਗਾ।